ਹਾਂਜੀ ਦੋਸਤੋ, ਆਪਾਂ ਨੇ ਇੱਕ ਵੀਡੀਓ ਪਾਈ ਸੀ ਵੀ ਜਿਹੜੇ ਵੀਰ ਠੇਕੇ ਤੇ ਜ਼ਮੀਨ ਲੈਂਦੇ ਨੇ ਤਾਂ ਉਹ ਗਿਰਦਾਵਰੀ ਕਰਵਾ ਸਕਦੇ ਨੇ। ਤਾਂ ਉੱਥੇ ਸਾਡਾ ਸਮਝਾਉਣ ਦਾ ਮਤਲਬ ਇਹ ਸੀ ਵੀ ਕੋਈ ਬੰਦਾ ਜਿਹੜਾ ਬੰਦਾ ਠੇਕੇ ਤੇ ਜ਼ਮੀਨ ਲੈ ਰਿਹਾ ਸਰ, ਉਹ ਗਿਰਦਾਵਰੀ ਤਾਂ ਨਹੀਂ ਕਰਵਾ ਸਕਦਾ ਹੁੰਦਾ?
ਨਹੀਂ, ਜੇ ਬੰਦੇ ਨੇ, ਠੇਕੇਦਾਰ ਨੇ ਲਿਖ ਕੇ ਦੇਤਾ ਵੀ ਮੈਂ ਇਹਨੂੰ ਇੰਨੇ ਸਾਲਾਂ ਵਾਸਤੇ ਠੇਕੇ ਤੇ ਜ਼ਮੀਨ ਦੇ ਰਿਹਾ, ਠੇਕੇ ਤੇ ਦੇ ਰਿਹਾ ਜਾਂ ਪਟੇ ਤੇ ਦੇ ਰਿਹਾ, ਪਟੇ ਦੀ ਤਾਂ ਰਜਿਸਟਰੀ ਹੋ ਹੁੰਦੀ ਹੈ, ਪਟੇਦਾਰ ਨਾਲ ਤਾਂ ਹੋ ਹੀ ਜਾਂਦੀ ਹੈ।
ਹਾਂਜੀ, ਠੀਕ ਹੈ ਜੀ, ਹਾਂਜੀ ਹਾਂ, ਹੋ ਜਾਂਦੀ ਹੈ।
ਜੇ ਠੇਕੇ ਤੇ ਆਪਾਂ ਲਿਖ ਕੇ ਦੇਤਾ ਵੀ ਮੈਂ ਇੰਨੇ ਸਾਲਾਂ ਵਾਸਤੇ ਇਹਨੂੰ ਠੇਕੇ ਤੇ ਦੇ ਰਿਹਾ ਜ਼ਮੀਨ, ਜਾਂ ਇੱਕ ਸਾਲ ਵਾਸਤੇ ਜਾਂ 2 ਸਾਲ ਵਾਸਤੇ ਲਿਖ ਕੇ ਦੇਤਿਆ, ਤੇ ਆਪਾਂ ਪਟਵਾਰੀ ਲਈ ਜਾ ਕੇ ਸਹਿਮਤੀ ਵੀ ਕਰਤੀ ਵੀ ਹਾਂ ਜੀ ਮੈਂ ਇਹਨੂੰ ਠੇਕੇ ਤੇ ਜ਼ਮੀਨ ਦਿੱਤੀ ਹੈ, ਇਹ ਵਾਹੁੰਦਾ ਹੈ, ਉੱਥੇ ਬਿਆਨ ਵੀ ਦੇਤੇ, ਫਿਰ ਗਿਰਦੌਰੀ ਠੇਕੇਦਾਰ ਦੇ ਨਾਲ ਹੋ ਸਕਦੀ ਹੈ ਜੀ।
ਹਾਂਜੀ, ਹਾਂ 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 ਹਾਂ, ਠੀਕ, ਠੀਕ ਆ।
ਜਦੋਂ ਆਪਾਂ ਬਿਆਨ ਹੀ ਦੇਤੇ ਉੱਥੇ ਵੀ ਹਾਂ ਮੈਂ ਇਹਨੂੰ ਠੇਕੇ ਤੇ ਜ਼ਮੀਨ ਦਿੱਤੀ ਹੋਈ ਹੈ, ਉਹ ਠੇਕੇਦਾਰ ਉੱਤੇ ਲਿਖਿਆ ਜਾਊਗਾ ਬਤੌਰ ਫਲਾਣਾ ਸਿੰਘ ਗੈਰ ਮਰੂਸੀ ਬਵਜਾ ਠੇਕਾ ਵੀ ਇਹਨੇ ਠੇਕੇ ਤੇ ਜ਼ਮੀਨ ਲਈ ਹੈ ਇੰਨੇ ਇੰਨੇ ਰੁਪਏ ਠੇਕੇ ਤੇ।
ਹਾਂ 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 ਹਾਂ, ਠੀਕ ਹੈ, ਠੀਕ,
ਹੋ ਸਕਦੀ ਹੈ ਗਿਰਦੌਰੀ, ਇਹ ਨਹੀਂ ਕਹਿ ਸਕਦੇ ਵੀ ਗਿਰਦੌਰੀ ਹੋ ਨਹੀਂ ਸਕਦੀ, ਪਰ ਉਹ ਜੇ ਬੰਦਾ ਜਿਹੜਾ ਮਾਲਕ ਹੈ ਉਹ ਲਿਖ ਕੇ ਦਊਗਾ ਤਾਂ।
ਹੂੰ ਹੂੰ ਹੂੰ, ਠੀਕ ਆ, ਹੂੰ ਹੂੰ, ਤਾਂ ਆਊਗਾ, ਨਹੀਂ ਨਹੀਂ ਹੁੰਦੀ।
ਹਾਂ, ਨਹੀਂ ਨਹੀਂ ਹੁੰਦੀ।
ਬਸ ਸਾਡਾ ਇਹੀ ਸੀ ਆਪਣਾ ਸਮਝਾਉਣ ਦਾ ਮਤਲਬ।
ਅੱਛਾ ਜੇ ਹਾਂ ਹਾਂ, ਉਹ ਕਈ ਵਾਰੀ ਕੇਸ ਪਾ ਕੇ ਵੀ ਕਰਾ ਲੈਂਦਾ ਜਦੋਂ ਵਾਹੁੰਦਾ ਬੀਜਦਾ
ਹਾਂ, ਠੀਕ ਆ ਜੀ,
ਬੰਦਾ, ਕੋਈ ਜ਼ਮੀਨ ਠੇਕੇ ਤੇ ਦੇ ਗਿਆ, ਉਦੋਂ ਬਾਅਦ ਉਹ ਕੇਸ ਪਾ ਕੇ ਤਹਿਸੀਲਦਾਰ ਦੇ ਜਦੋਂ ਕਬਜ਼ਾ ਉਹਦਾ ਹੈ, ਲੋਕ ਬਿਆਨ ਦੇਣਗੇ ਵੀ ਹਾਂ ਇਹ ਠੇਕੇ ਤੇ ਬਾਹਰੇ ਜੀ, ਠੇਕੇਦਾਰ ਦੇ ਨਾਂ ਗਿਰਦੌਰੀ ਕਰ ਸਕਦਾ ਤਹਿਸੀਲਦਾਰ ਮੌਕੇ ਤੇ ਜਾ ਕੇ।
ਹਾਂਜੀ ਹਾਂ ਹਾਂ, ਠੀਕ ਆ, ਠੀਕ ਆ ਜੀ, ਠੀਕ ਆ। ਸਾਡਾ ਸਮਝਾਉਣ ਦਾ ਮਤਲਬ ਇਹ ਸੀ ਵੀ ਬਹੁਤ ਸਾਰੇ ਜਿਵੇਂ ਇਹ ਕੋਈ ਰੇਅਰ ਕੇਸ ਹੁੰਦਾ, ਇਹ ਨਹੀਂ ਵੀ ਹਰੇਕ ਬੰਦਾ ਜਿਹੜਾ ਬੰਦਾ ਠੇਕੇ ਤੇ ਲੈ ਰਿਹਾ ਉਹ ਆਪਦੇ ਨਾਮ ਗਿਰਦਾਵਰੀ ਕਰਵਾਊਗਾ ਜਾਂ ਕਰਵਾ ਸਕਦਾ। ਹਰੇਕ ਬੰਦਾ ਨਹੀਂ ਕਰਵਾ ਸਕਦਾ, ਜਿਵੇਂ ਅਸੀਂ ਕਹਿ ਦਿੰਦੇ ਹਾਂ।
ਆਮ ਬੰਦਾ ਤਾਂ ਡਰਦਾ ਹੈ ਨਾ ਜੀ ਵੀ ਕੱਲ੍ਹ ਨੂੰ ਮੈਨੂੰ ਠੇਕੇ ਤੇ ਜ਼ਮੀਨ ਨਹੀਂ ਮਿਲਣੀ, ਉਹ ਇਸ ਕਰਕੇ ਨਹੀਂ ਪੰਗਾ ਲੈਂਦਾ।
ਹਾਂ, ਹੂੰ ਹੂੰ,
ਕੋਈ ਝਗੜਾਲੂ ਬੰਦਾ ਹੁੰਦਾ ਹੈ, ਉਵੇਂ ਬਿਨਾਂ ਮਤਲਬ ਤੋਂ ਪੰਗੇ ਲੈਣਾ ਚਾਹੁੰਦਾ ਹੈ, ਉਹ ਬੰਦੇ ਇਹੋ ਜਿਹਾ ਕੰਮ ਕਰ ਲੈਂਦੇ ਨੇ।
ਹਾਂ ਜੀ ਹਾਂ, 1-2% ਇਹ ਆ।
1-2% ਹੈ, ਜਾਣੀ ਕਿ ਉਹ ਕਈ ਵਾਰੀ ਇਹ ਹੁੰਦਾ ਅਗਲੇ ਨੂੰ ਜਿੱਥੇ ਖਰਾਬਾ ਹੁੰਦਾ ਵੀ ਕੱਲ੍ਹ ਨੂੰ ਇਹਨੂੰ ਖਰਾਬਾ ਮੈਨੂੰ ਨਾ ਮਿਲੇ, ਫਸਲ ਤਾਂ ਮੇਰੀ ਖਰਾਬ ਹੋਊ ਜਦੋਂ ਮੈਂ ਜ਼ਮੀਨ ਠੇਕੇ ਤੇ ਲਈ ਹੈ, ਵੀ ਕੱਲ੍ਹ ਨੂੰ ਮੈਨੂੰ ਖਰਾਬਾ ਨਾ ਮਿਲੇ, ਇਸ ਕਰਕੇ ਮੈਂ ਗਿਰਦੌਰੀ ਆਪਦੇ ਨਾਂ ਕਰਾ ਲਾਂ।
ਹੂੰ, ਹਾਂ, ਹੂੰ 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 ਹੂੰ, ਹਾਂ,
ਇਸ ਕਰਕੇ ਕਈ ਵਾਰੀ ਬੰਦੇ ਕਰਾ ਲੈਂਦੇ ਨੇ। ਜਾਂ ਤਾਂ ਇਹਨਾਂ ਨੂੰ ਜਦੋਂ ਠੇਕੇ ਤੇ ਜ਼ਮੀਨ ਲੈਂਦੇ ਨੇ ਤਾਂ ਉਸ ਟਾਈਮ ਇਹ ਲਿਖ ਕੇ ਦੇਣਾ ਚਾਹੀਦਾ, ਆਪ 'ਚ ਦੋਵਾਂ ਨੂੰ ਸਮਝੌਤਾ ਹੀ ਕਰ ਲੈਣਾ ਚਾਹੀਦਾ ਠੇਕੇ ਦੀ ਜਦੋਂ ਲਿਖਤ ਕਰਦੇ ਨੇ ਵੀ ਜੇ ਕੱਲ੍ਹ ਨੂੰ ਫਸਲ ਦਾ ਖਰਾਬਾ ਹੁੰਦਾ ਤੇ ਜਿਹੜੀ ਪੇਮੈਂਟ ਮਿਲੂਗੀ ਮੈਨੂੰ ਮਿਲੂਗੀ, ਮੈਂ ਤੈਨੂੰ ਦੇਣ ਦਾ ਹੱਕਦਾਰ ਹਾਂ।
ਠੀਕ ਆ, ਹਾਂ, ਬਿਲਕੁਲ,
ਉਹ ਆਪਦੇ ਵੱਲੋਂ ਲਿਖਾ ਲੇ ਵੀ ਮੈਂ ਜਿਹੜੇ ਪੈਸੇ ਮਿਲਣਗੇ ਸਰਕਾਰ ਵੱਲੋਂ, ਫਸਲ ਮੇਰੀ ਖਰਾਬ ਹੋਊਗੀ, ਉਹਦੇ ਪੈਸੇ ਮੈਨੂੰ ਦਿੱਤੇ ਜਾਣਗੇ, ਲਿਖ ਲੈਣ ਤਾਂ ਕਿ ਅਗਲਾ ਕਰਾ ਵੀ ਨਾ ਗਿਰਦੌਰੀ।
ਹੂੰ ਹੂੰ ਹੂੰ, ਬਿਲਕੁਲ, ਕਰਾਵੀ ਨਾ। ਵੈਸੇ ਇਹ ਇਦਾਂ ਨਹੀਂ ਹੋ ਸਕਦਾ। ਬਹੁਤ ਸਾਰੇ ਵੀਰਾਂ ਦੇ ਕਮੈਂਟ ਦੇ ਵੀ ਤੁਸੀਂ ਇਹਦੇ ਵਿੱਚ ਗਲਤ ਬੋਲ ਰਹੇ ਹੋ। ਅਸੀਂ ਗਲਤ ਨਹੀਂ ਬੋਲ ਰਹੇ, ਅਸੀਂ ਇਹ ਕਹਿ ਰਹੇ ਹਾਂ ਵੀ ਜਿਵੇਂ ਅਸੀਂ ਕਹਿ ਦਿੰਦੇ ਵੀ ਯਾਰ ਸਾਡੇ ਬਾਹਰ ਅੱਗੇ ਕੋਈ ਮੋਟਰਸਾਈਕਲ ਚੋਰੀ ਹੋ ਗਿਆ, ਦੂਜਾ ਬੰਦਾ ਕਿ ਮੋਟਰਸਾਈਕਲ ਚੋਰੀ ਨਹੀਂ ਹੋ ਸਕਦਾ। ਜਿਹੜੇ ਬੰਦੇ ਗੇਟ ਅੱਗੇ ਮੋਟਰਸਾਈਕਲ ਚੋਰੀ ਹੋ ਗਿਆ, ਉਹਨੂੰ ਤਾਂ ਕਿਹਾ ਨਾ ਵੀ ਹਾਂ ਇੱਥੋਂ ਮੋਟਰਸਾਈਕਲ ਚੋਰੀ ਹੋ ਗਿਆ। 1-2% ਚਾਂਸ ਆ ਨਾ, ਅਸੀਂ 98% ਤਾਂ ਨਹੀਂ ਕਹਿ ਰਹੇ ਵੀ ਚੋਰੀ ਹੋ ਰਿਹਾ ਹੋ।
ਹਾਂ ਹਾਂ, ਉਹ ਇਹ 'ਚ ਜਿਹੜੀ ਠੇਕੇ ਵਾਲੇ ਕਰਾਉਂਦੇ ਨਹੀਂ ਹੁੰਦੇ, 100% ਚਾਂਸ ਨੇ ਵੀ ਛੇਤੀ ਛੇਤੀ ਕਰਾਉਂਦੇ ਨਹੀਂ।
ਹੂੰ, ਕਰਾਉਂਦਾ ਨਹੀਂ ਕੋਈ ਹੈ, ਖਰਾਬੇ ਵਾਲੀ ਗੱਲ।
ਇਹ ਉੱਥੇ ਹੁੰਦਾ ਜਿੱਥੇ ਖਰਾਬਾ ਹੁੰਦਾ, ਜਿੱਥੇ ਫਲੱਡ ਵਾਲਾ ਏਰੀਆ ਨਾ, ਉੱਥੇ ਇਹੋ ਜਿਹੇ ਸਿਆਪੇ ਪੈਂਦੇ ਨੇ, ਕਰਾ ਲੈਂਦੇ ਨੇ ਲੋਕ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਅੱਛਾ, ਉਹ ਆਪਦੀ ਥਾਂ ਤੇ ਉਹ ਵੀ ਸਹੀ ਨੇ ਜਿਹੜੇ ਕਰਾਉਂਦੇ ਨੇ, ਵੀ ਕੱਲ੍ਹ ਨੂੰ ਫਸਲ ਤਾਂ ਸਾਡੀ ਮਰੂਗੀ, ਅਸੀਂ ਪੈਸੇ ਠੇਕੇ ਦੇ ਵੀ ਦੇਈ ਬੈਠੇ ਹਾਂ, ਜਿਹੜੇ ਸਰਕਾਰ ਵੱਲੋਂ ਮਿਲਣਗੇ ਪੈਸੇ ਉਹ ਵੀ ਮਾਲਕ ਨੂੰ ਮਿਲ ਜਾਂਦੇ ਨੇ, ਕੱਲ੍ਹ ਨੂੰ ਫਿਰ ਸਿਆਪੇ ਛਿੜਦੇ ਨੇ।
ਹੂੰ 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 ਹੂੰ, ਹਾਂ, ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਤੇ ਇਸ ਕਰਕੇ ਅਸੀਂ ਹੁਣ ਦੁਬਾਰੇ ਵੀਡੀਓ ਬਣਾਈ ਹੈ ਵੀ ਜਿਹੜੇ ਵੀ ਭਰਾ ਠੇਕੇ ਤੇ ਲੈ ਰਹੇ ਨੇ, ਬੇਝਿਜਕ ਹੋ ਕੇ ਠੇਕੇ ਤੇ ਲੈਣ ਜ਼ਮੀਨ ਤੇ ਬੇਝਿਜਕ ਹੋ ਕੇ ਠੇਕੇ ਤੇ ਦੇਣ, ਗਿਰਦਾਵਰੀ ਨਹੀਂ ਹੋ ਸਕਦੀ। ਪਰ ਜਿਹੜਾ ਸਰ ਨੇ ਦੱਸਿਆ ਵੀ 1-2% ਚ,
ਜੇ ਹੁਣ ਠੇਕੇ ਤੇ ਜ਼ਮੀਨ ਦੇਣ ਵਾਲਾ ਹੀ ਬਿਆਨ ਦੇ ਰਿਹਾ ਵੀ ਮੈਂ ਠੇਕੇ ਦੇ ਰੱਖੀ ਹੈ, ਇਹਨੂੰ ਦਿੱਤੀ ਹੋਈ ਹੈ ਫਲਾਣੇ ਬੰਦੇ ਨੂੰ, ਫਿਰ ਤਾਂ ਗਿਰਦਾਵਰੀ ਕਰਾ ਸਕਦਾ ਨਾ ਉਹ।
ਹਾਂ, ਕਰਾ ਸਕਦਾ ਅਗਲਾ। ਹਾਂ ਹਾਂ, ਬਿਲਕੁਲ ਬਿਲਕੁਲ,
ਜੇ ਪਟਵਾਰੀ ਲਵੇ ਜਾ ਕੇ ਬਿਆਨ ਦੇ ਤੇ ਫਿਰ ਤਾਂ ਉੱਥੇ ਗਿਰਦਾਵਰੀ ਕਰਾਊਗਾ ਅਗਲਾ, ਫਿਰ ਤਾਂ ਹੋਊਗੀ। ਜੇ ਉਹ ਨਹੀਂ ਬਿਆਨ ਦਿੰਦਾ ਫਿਰ ਨਹੀਂ ਹੁੰਦੀ।
ਫੇਰ ਨਹੀਂ ਹੁੰਦੀ। ਠੀਕ ਹੈ ਜੀ, ਠੀਕ। ਸਟੋਰ ਤੇ ਜ਼ਮੀਨ ਸੰਬੰਧੀ A to Z ਜਾਣਕਾਰੀ ਦੇ ਲਈ ਆਪਾਂ ਇੱਕ ਕੋਰਸ ਬਣਾਤਾ, ਜਿਹਦੇ ਵਿੱਚ 40 ਵੱਖ-ਵੱਖ ਵਿਸ਼ਿਆਂ ਦੀਆਂ ਵੀਡੀਓ ਨੇ। ਇਸ ਤੋਂ ਬਿਨਾਂ ਹੋਰ ਵੀ ਵੀਡੀਓ ਨੇ, ਟੋਟਲ 134 ਵੀਡੀਓ ਨੇ। ਤੁਸੀਂ ਸਾਰੀ ਜਾਣਕਾਰੀ ਘਰ ਬੈਠ ਕੇ ਕਿਤੇ ਵੀ ਫੋਰਨ ਕੰਟਰੀ ਹੋ, ਦੇਸ਼ ਹੋ, ਵਿਦੇਸ਼ ਹੋ, ਬੈਠ ਕੇ Play Store ਤੋਂ ਡਾਊਨਲੋਡ ਕਰਕੇ ਇਹ ਜਾਣਕਾਰੀ ਤੁਸੀਂ ਹਾਸਲ ਕਰ ਸਕਦੇ ਹੋ।
ਬੰਦੇ ਨੂੰ ਉਹਨੇ ਬਿਆਨਾ ਕਰ ਲਿਆ ਜ਼ਮੀਨ ਦਾ, ਬਿਆਨਾ ਲੈ ਲਿਆ, ਰਜਿਸਟਰੀ ਨਹੀਂ ਕਰਾਉਂਦਾ ਤਾਂ ਉਹ ਅਦਾਲਤ 'ਚ ਕੇਸ ਪਾਊਗਾ ਜੀ।
ਹਾਂਜੀ ਹਾਂ, ਹੂੰ ਹੂੰ,
ਅਦਾਲਤ ਗਾਹਾਂ ਜੱਜ ਸਾਹਿਬ ਆਰਡਰ ਕਰ ਸਕਦੇ ਨੇ, ਉੱਥੋਂ ਬੰਦਾ ਭੇਜਣਗੇ ਤੇ ਉਹ ਜੇ ਰਜਿਸਟਰੀ ਜੱਜ ਸਾਹਿਬ ਕਰਾਉਣਾ ਚਾਹੁੰਦੇ ਤਾਂ ਜੱਜ ਸਾਹਿਬ ਜਿਹੜਾ ਬੰਦਾ ਭੇਜਣਗੇ ਉਹ ਆ ਕੇ ਰਜਿਸਟਰੀ ਕਰਾ ਜਾਊਗਾ।
ਠੀਕ ਹੈ ਜੀ,
ਉਹ ਬੰਦੇ ਦੇ ਪੈਸੇ ਉੱਥੇ ਜਮ੍ਹਾਂ ਹੋ ਜਾਣਗੇ, ਜਦ ਮਰਜ਼ੀ ਆਪਦੇ ਲੈ ਸਕਦਾ ਉਹ।
ਠੀਕ ਹੈ ਜੀ। ਇੱਕ ਬਾਈ ਨੇ ਸਵਾਲ ਤੇ ਸਵਾਲ ਕਰਿਆ ਸੀ ਤੇ ਉਹ ਕਹਿੰਦੇ ਵੀ ਜੱਜ ਸਾਹਿਬ ਬੰਦਾ ਭੇਜਦੇ ਨਹੀਂ ਹੈਗੇ।
ਭੇਜਦੇ ਨੇ ਜੀ, ਬੰਦਾ ਆਉਂਦਾ ਜੀ, ਰਜਿਸਟਰੀ ਕਰਾ ਕੇ ਜਾਂਦਾ ਜੀ।
ਅੱਛਾ ਜੀ,
ਹਾਂ, ਬਕਾਇਦਾ ਬੰਦਾ ਆਉਂਦਾ ਜੀ ਅਦਾਲਤ ਵੱਲੋਂ।
ਉਹ ਕਹਿੰਦੇ ਭੇਜਦੇ ਨਹੀਂ ਹੈਗੇ ਵੀ ਇਦਾਂ ਦਾ ਸਾਨੂੰ ਕੋਈ ਕੇਸ ਮਿਲਿਆ ਨਹੀਂ ਹੈ।
ਸਾਡੇ ਲਈ ਵੀ ਕੇਸ ਹੈਗੇ ਨੇ ਜੀ, ਇੱਥੇ ਬਹੁਤ ਕੇਸ ਨੇ ਇਹ ਜੀ।
ਅੱਛਾ ਜੀ,
ਹਾਂ, ਰਜਿਸਟਰੀਆਂ ਹੁੰਦੀਆਂ ਨੇ ਜੀ।
ਠੀਕ ਆ,
ਜਿਹੜੀ ਵੀ ਤਹਿਸੀਲ ਦਾ ਇਹ ਬੰਦਾ ਹੈਗਾ ਜਿਹੜਾ ਕੁਐਸਚਨ ਕਰਦਾ ਹੈ, ਉੱਥੇ ਤਹਿਸੀਲ 'ਚ ਜਾ ਕੇ ਰਜਿਸਟਰਾਰ ਨੂੰ ਪੁੱਛ ਲੇ ਜਾਂ ਜਾਣੀ ਕਿ ਰਜਿਸਟਰੀ ਕਲਰਕ ਨੂੰ ਪੁੱਛ ਲੇ ਵੀ ਇਸ ਲੋਟ ਹੁੰਦਾ ਕਿ ਨਹੀਂ ਹੁੰਦਾ, ਉਹ ਦੱਸ ਦੂ ਇਹਨੂੰ।
ਠੀਕ ਆ, ਠੀਕ ਆ।
ਹਾਂਜੀ,
ਇਹ ਆਪਾਂ ਨੇ ਵੀਡੀਓ ਪਾਈ ਤੀ, ਉਹਦੇ ਕਿਸੇ ਨੇ ਸਵਾਲ ਕਰਿਆ ਸੀ, ਕਹਿੰਦੇ ਵੀ ਇਹ ਯਾਰ ਹੋ ਨਹੀਂ ਸਕਦਾ ਵੀ ਕੋਈ ਜੱਜ ਸਾਹਿਬ ਕੋਈ ਕਿਸੇ ਬੰਦੇ ਨੂੰ ਭੇਜਣ, ਉਹ ਆ ਕੇ ਰਜਿਸਟਰੀ ਕਰਵਾਵੇ।
ਬੰਦੇ ਨੂੰ ਭੇਜਦੇ ਨੇ ਜੀ ਉੱਥੋਂ, ਬਕਾਇਦਾ ਬੰਦਾ ਹੁੰਦਾ ਹੈ, ਉਹ ਬੰਦੇ ਦੀ ਉੱਥੇ ਹਾਜ਼ਰੀ ਪੈਂਦੀ ਹੈ ਜੀ, ਆ ਕੇ ਰਜਿਸਟਰੀ ਕਰਾ ਕੇ ਜਾਂਦਾ ਜੀ।
ਠੀਕ ਹੈ ਜੀ, ਜਾਂਦਾ ਹੈ। ਠੀਕ ਆ ਦੋਸਤੋ, ਇੱਕ ਵਾਰੀ ਤੁਸੀਂ ਚੈੱਕ ਕਰਿਓ, ਜਿਵੇਂ ਸਰ ਕਹਿ ਰਹੇ ਨੇ ਵੀ ਤੁਸੀਂ ਤੁਹਾਡੇ ਲਾਗੇ ਜਿਹੜੀ ਤਹਿਸੀਲ ਆ ਉੱਥੇ ਜਾ ਕੇ ਪਤਾ ਵੀ ਕਰ ਸਕਦੇ ਹੋ।
ਰਜਿਸਟਰੀ ਕਲਰਕ ਤੋਂ ਪਤਾ ਕਰ ਸਕਦੇ ਨੇ ਵੀ ਕੀ ਅਦਾਲਤ ਵੱਲੋਂ ਜਿਹੜੀ ਕੋਈ ਡਿਗਰੀ ਹੁੰਦੀ ਹੈ ਬਿਆਨੇ ਦੇ ਆਧਾਰ ਤੇ, ਕੀ ਅਦਾਲਤ ਵੱਲੋਂ ਕੋਈ ਬੰਦਾ ਹੁੰਦਾ ਰਜਿਸਟਰੀ ਕਰਾਉਣ, ਉਹ ਆਪੇ ਦੱਸ ਦੇਣਗੇ ਉੱਥੋਂ ਉਹਨਾਂ ਨੂੰ।
ਹਾਂਜੀ, ਠੀਕ ਹੈ ਜੀ, ਬਾਏ। ਠੀਕ ਹੈ ਜੀ, ਠੀਕ ਆ।